ਪਲੀਜ਼ ਨਾ ਉਠੋ,
ਤੂੰ ਰੰਗ ਕਰਤਾਰ ਦੇ ਵੇਖ ਭਾਈ ਓ ਬਾਲਿਆ, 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 ਤੂੰ ਰੰਗ ਕਰ।
ਨਾ ਉਠੋ ਬਾਬੇ, ਪਲੀਜ਼ ਮੇਰੀ ਬੇਨਤੀ ਹੈ, ਬੜੀ ਮਿਹਰਬਾਨੀ। ਨਾ ਉਠੋ ਨਾ ਭਾਈ ਨਾ, ਨਹੀਂ ਚਾਹੀਦਾ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਬੰਧਕਾਂ ਵੱਲੋਂ ਬੇਨਤੀ ਹੈ, ਸਾਰੀ ਸੰਗਤ ਨੂੰ ਬੈਠ ਜਾਓ, ਕਿਸੇ ਨੇ ਉੱਪਰੋਂ ਪੈਸੇ ਨਹੀਂ ਵਾਰਨੇ ਹੈਗੇ। ਧੰਨ ਧੰਨ ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦਾ ਦਰਬਾਰ ਹੈ, ਸਤਿਕਾਰ ਨੂੰ ਮੁੱਖ ਰੱਖਣਾ ਹੈ। ਜਿਹਨੇ ਵੀ ਪੈਸੇ ਦੇਣੇ ਨੇ Grewal ਸਾਹਿਬ ਨੂੰ ਦੇਣੇ ਜ਼ਰੂਰ ਨੇ, ਸਾਰਿਆਂ ਨੇ ਟੋਕਰੀ ਦੇ ਵਿੱਚ ਰੱਖਣੇ ਨੇ, ਠੀਕ ਹੈ। ਉਹਨਾਂ ਨੇ ਰੌਂਡ ਲਾਣਾ ਲਾ ਲੈਣ ਦੇ, ਕੋਈ ਗੱਲ ਨਹੀਂ, ਪਿਆਰ ਕਰਨ ਵਾਸਤੇ ਆਏ ਨੇ ਆਪਾਂ ਨੂੰ ਸਾਰਿਆਂ ਨੂੰ, ਪਿਆਰ ਦੇ ਨਾਲ ਆਪਾਂ ਬੁਲਾਇਆ ਹੈ। ਪੈਸੇ ਉੱਪਰੋਂ ਨਹੀਂ ਵਾਰਨੇ ਕਿਸੇ ਨੇ। ਸਤਿਗੁਰਾਂ ਦਾ ਦਰਬਾਰ ਸਾਹਮਣੇ ਸਤਿਕਾਰ ਨਹੀਂ ਰਹਿਣਾ ਹੈਗਾ। ਪ੍ਰਬੰਧਕਾਂ ਵੱਲੋਂ ਬੇਨਤੀ ਹੈ, ਸਾਰਿਆਂ ਨੇ ਬੇਨਤੀ ਨੂੰ ਪ੍ਰਵਾਨ ਕਰਨਾ ਜੀ। ਜਿਹਨੇ ਪੈਸੇ ਦੇਣੇ ਆ ਉਹਨਾਂ ਦਾ ਸਤਿਕਾਰ ਕਰਨਾ ਹੈ। ਉਹਨਾਂ ਨੇ ਟੋਕਰੀਆਂ ਸਾਹਮਣੇ ਦੋ ਰੱਖੀਆਂ ਹੋਈਆਂ ਪ੍ਰਬੰਧਕਾਂ ਵੱਲੋਂ, ਉਹਦੇ ਵਿੱਚ ਪੈਸੇ ਰੱਖ ਕੇ ਜਾਣੇ ਨੇ। ਨਾਲੇ ਪਿੱਛੇ ਦੋ ਤਿੰਨ ਤਾੜੀਆਂ ਵੀ ਵੱਜੀਆਂ ਨੇ, ਇਹਦਾ ਵੀ ਖਿਆਲ ਰੱਖਣਾ, ਕਿਸੇ ਨੇ ਤਾੜੀ ਨਹੀਂ ਮਾਰਨੀ ਹੈਗੀ। ਸਤਿਗੁਰਾਂ ਦੇ ਦਰਬਾਰ ਦੇ ਵਿੱਚ ਆਪਾਂ ਬੈਠੇ ਹਾਂ ਰਾਜਾ ਸਾਹਿਬ ਜੀ ਦੇ, ਇੱਥੇ ਆਪਾਂ ਨਾਮ ਦੇ ਨਾਲ ਜੁੜਨਾ ਹੈ, ਇਤਿਹਾਸ ਦੇ ਨਾਲ ਜੁੜਨਾ, ਆਪਾਂ ਸਿਹਤ ਲੈਣੀ ਹੈ। ਜਿਹੜੀ ਚੀਜ਼ ਉਹ ਦੱਸ ਰਹੇ ਨੇ ਮਾਂ ਬਾਰੇ, ਭੈਣ ਬਾਰੇ, ਭਰਾਵਾਂ ਬਾਰੇ, ਉਹ ਚੀਜ਼ ਤੇ ਆਪਾਂ ਅਮਲ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਚੀਜ਼ ਦੀ ਮੈਂ ਪਹਿਲਾਂ ਹੀ ਮਾਫੀ ਮੰਗ ਲੈਣਾ, ਉਹ ਜਿਵੇਂ ਕਹਿੰਦੇ ਨਾ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਤੇ ਗਾਉਣ ਵਾਲੇ ਦਾ ਮੂੰਹ। ਹੁਣ ਭਰਾਵਾਂ ਨੇ ਪਹਿਲਾਂ ਹੁਕਮ ਕਰਤਾ ਵੀ ਯਾਰ ਨੱਚੀ ਨਾ, ਔਰ ਮੈਨੂੰ ਵੀ ਪਤਾ ਇਸ ਮਰਿਆਦਾ ਦਾ ਕਿ ਮਹਾਰਾਜ ਪ੍ਰਕਾਸ਼ ਸੁੱਖ ਆਸਨ ਹੋਏ ਆ, ਪਰ ਜੇ ਮਾੜਾ ਮੋਟਾ ਕੋਈ ਇੱਧਰ ਉੱਧਰ ਜੇ ਹੋ ਜਾਂਦਾ ਮਾਫ ਕਰ ਦਿਓ। ਹਾਂ, ਪਰ ਮੈਂ ਕੋਸ਼ਿਸ਼ ਕਰੂੰਗਾ ਕਿ ਨਹੀਂ ਨੱਚਣਾ ਨਹੀਂ ਆਪਾਂ, ਅੰਦਰੋਂ ਨੱਚ ਲਓ। ਕਈ ਵਾਰੀ ਹੱਥ ਕੜੀਆਂ ਲੱਗੀਆਂ ਹੁੰਦੀਆਂ ਤਾਂ ਨਿਸ਼ਾਨੇ ਲਾਉਣੇ ਪੈਂਦੇ ਆ, ਸਮਝਦੇ ਹੋ ਨਾ ਬਾਤ ਨੂੰ। ਫਕੀਰ ਦਾ ਕੀ ਹੈ, ਕਹਿ ਕੇ ਲੰਘ ਗਿਆ, ਉਹ ਤਾਂ ਕਹਿ ਕੇ ਲੰਘ ਗਿਆ, ਹੱਥ ਕੜੀਆਂ ਲਾ ਗਿਆ ਤੇ ਕਹਿੰਦਾ ਨਿਸ਼ਾਨਾ ਲਾ ਦੀ, ਮੈਂ ਮੁੜ ਕੇ ਆਇਆ ਨਹੀਂ ਸਹੀ। ਮਜ਼ੇ ਦੀ ਬਾਤ ਇਹ ਹੈ ਵੀ ਉਸੇ ਪੈਰ 'ਚ ਹੀ ਗਿਆ, ਉਸੇ ਪੈਰ 'ਚ ਹੀ ਮੁੜ ਕੇ ਆਉਣਾ ਤੇ ਮੁੜਦੇ ਆਉਂਦਿਆਂ ਨੂੰ ਨਿਸ਼ਾਨਾ ਲੱਗਣਾ ਚਾਹੀਦਾ। ਹੁਣ ਮੈਨੂੰ ਨਹੀਂ ਪਤਾ ਤੁਸੀਂ ਕੀ ਸਮਝਦੇ ਹੋ, ਮੇਰੇ ਪੱਲੇ ਕੀ ਪੈਂਦੀ ਹੈ।
ਨੀ ਬੇਬੇ, ਭਾਵੇਂ ਵਾਹਿਗੁਰੂ ਬੋਲ ਲੈ, ਨਹੀਂ ਭਾਵੇਂ ਰਾਮ ਬੋਲ ਲੈ, ਭਾਵੇਂ ਅੱਲਾ ਬੋਲ ਲੈ, ਗੱਲ ਜਿੱਥੇ ਕਰਨਾ ਚਾਹਣੀ ਹੈ ਉੱਥੇ ਹੋ ਜੂਗੀ। ਇਹ ਉਹਨਾਂ ਗੁਰੂਆਂ ਨੇ, ਪੀਰਾਂ ਫਕੀਰਾਂ ਨੇ, ਭਗਤਾਂ ਨੇ, ਉਹਨਾਂ ਬਾਬਿਆਂ ਨੇ, ਉਹਨਾਂ ਮਾਈਆਂ ਨੇ ਮੋਹਰ ਲਾਤੀ ਕਿ ਧਰਮ ਵਾਲੇ ਚੱਕਰ 'ਚ ਫਸ ਨਾ ਜਾਈਂ। ਧਾਰਮਿਕ ਹੋਣਾ ਬਹੁਤ ਖੂਬਸੂਰਤ ਗੱਲ ਹੈ, ਪਰ ਨਾਲ ਨਾਲ ਚੱਲੇ ਨਹੀਂ ਗਿਰਧਾਰੀ ਲਾਲ, ਫੇਰ ਹੀ ਸੁੱਖ ਹੈ, ਫੇਰ ਹੀ ਸੁੱਖ ਹੈ। ਇਸ ਕਰਕੇ ਜੋ ਜ਼ੁਬਾਨ ਚਾਹੁੰਦਾ ਨਾ, ਸਕੂਲ ਅੱਡ ਅੱਡ ਦੇ ਤੇ ਸਾਨੂੰ, ਕਿਸੇ ਨੂੰ ਮਹਾਰਾਜ ਨੇ ਗੁਰਦੁਆਰਾ ਸਾਹਿਬ ਬਖਸ਼ਤਾ, ਕਿਸੇ ਨੂੰ ਮੰਦਰ ਬਖਸ਼ਤਾ, ਕਿਸੇ ਨੂੰ ਮਸਜਿਦ ਬਖਸ਼ਤੀ, ਕਿਸੇ ਨੂੰ ਡੇਰਾ ਬਖਸ਼ਤਾ, ਕਿਸੇ ਨੂੰ ਕੁਟੀਆ ਬਖਸ਼ਤੀ, ਕਿਸੇ ਨੂੰ ਆਸ਼ਰਮ ਬਖਸ਼ਤਾ। ਪਰ ਜਿੱਥੇ ਬੈਠੇ ਆ ਨਾ ਪਤੇ ਵਾਲੇ, ਉੱਥੇ ਗੱਲ ਇਹੀ ਹੈ ਕਿ ਏਕੋ ਹੈ ਭਾਈ, ਏਕੋ ਹੈ ਸਾਹਿਬ ਮੇਰਾ, ਇਹ ਏਕੋ ਹੈ ਭਾਈ। ਹਿੰਦੂ ਵੀ ਤੂੰ, ਸਿੱਖ ਵੀ ਤੂੰ, ਮੁਸਲਿਮ ਵੀ ਤੂੰ, ਮੈਂ ਵੀ ਤੂੰ। ਪਿੰਡ ਵਾਲਿਓ, ਲੱਗਦਾ ਲੱਗਦਾ ਕੋਈ ਕੰਮ ਆਪ ਕਰ ਰਹੇ ਆ, ਜਿਵੇਂ ਕਰਾਈ ਜਾਂਦਾ ਉਵੇਂ ਕਰੀ ਜਾਂਦੇ ਆ। ਤੇ ਸਮਾਜ 'ਚ ਚਰਚਾ ਕਾਹਦੀ ਹੈ? ਆਉਣੇ ਆਏ ਕਰਤਾ, ਉਹਦੇ ਕਰਮ ਨਹੀਂ ਸਾਥ ਦੇ ਰਹੇ, ਬੇਵਸੀ ਹੋਈ ਪਈ ਐ। ਚਾਦਰ ਐਨੀ ਮੈਲੀ ਕਰੀ ਬੈਠਾ ਪਤੰਦਰ, ਹੁਣ ਹਿਸਾਬ 'ਚ ਨਹੀਂ ਆਉਂਦੀ ਕਿਹੜੇ ਪਾਸੇ ਨੂੰ ਵਿਛਾਵਾਂ, ਕਿੱਥੋਂ ਜੇ ਇਕੱਠੀ ਕਰਾਂ। ਇਸ ਕਰਕੇ ਸਮਾਜ 'ਚ ਰਹਿੰਦੇ ਆ ਆਪਾਂ, ਪੁੱਤ ਆ ਮੈਂ ਤੁਹਾਡਾ, ਗੁੱਸਾ ਕਰਨਾ ਛੱਡ ਦੇ, ਤਰਸ ਕਰਨ ਲੱਗ ਜਾ। ਮੇਰੇ ਵਰਗੇ ਤੇ ਗੁੱਸਾ ਕਰਨਾ ਛੱਡ ਦੇ, ਤਰਸ ਕਰਨ ਲੱਗ ਜਾ, ਅਰਦਾਸ ਕਰਨ ਲੱਗ ਜਾ, ਮਹਾਰਾਜ ਬਖਸ਼ੋ ਇਹਨੂੰ, ਬਖਸ਼ੋ ਇਹਨੂੰ, ਇਹਦੇ ਵੱਸ 'ਚ ਨਹੀਂ ਹੈ, ਇਹਦੀ ਬੇਵਸੀ ਹੈ। ਤੂੰ ਹੀ ਤੂੰ, ਤੂੰ ਹੀ ਤੂੰ।